ਜਿਹੜਾ ਵੀ ਵੀਰ ਜਾਂ ਭੈਣ ਵੀਡੀਓ ਸ਼ੇਅਰ ਕਰਕੇ, ਪਿਆਰਾ ਜਿਹਾ ਕਮੈਂਟ ਕਰਕੇ ਆਊਗਾ, ਸਪੈਸ਼ਲ ਡਿਸਕਾਊਂਟ, ਆ ਕੇ ਲੈ ਲਿਓ ਆਪਣੇ ਤੋਂ। ਦਾ ਉੱਪਰ ਨੂੰ ਜਿਹੜੀ ਡਿਜ਼ਾਈਨਿੰਗ ਹੋਈ ਹੈ, ਪੂਰੀ ਉੱਪਰ ਨੂੰ ਉੱਠਦੀ ਹੈ ਸੂਟ ਦੇ ਉੱਪਰ। ਧਿਆਨ ਨਾਲ ਦੇਖਿਓ ਜੀ ਪੂਰੀ ਵੀਡੀਓ। ਉੱਪਰ ਨੂੰ ਉੱਠਦੀ ਹੈ ਪੂਰੀ ਡਿਜ਼ਾਈਨਿੰਗ, ਅਲੱਗ ਜਿਹੀ ਚੀਜ਼ ਆ। ਬੈਕ ਫਰੰਟ ਜਿਹੜੀ ਭੈਣ ਨੇ ਪਾ ਲਿਆ, ਪੂਰੀ ਰਾਇਲ ਲੁੱਕ ਆਊਗੀ। ਚਾਰ ਜਣੀਆਂ ਪੁੱਛਣਗੀਆਂ ਵੀ ਕਿੱਥੋਂ ਸੂਟ ਲਿਆਂਦਾਗਾ। ਆ ਲਓ ਜੀ, ਕਰ ਲਿਓ ਚੈੱਕ। ਪ੍ਰਿੰਟਿੰਗ ਨਹੀਂ ਹੈਗੀ, ਨਾਲ ਉੱਪਰ ਕਢਾਈ ਵੀ ਹੋਈ ਹੈ। ਧਿਆਨ ਨਾਲ ਜੀ ਤੁਸੀਂ ਨਿਗਾਹ ਮਾਰ ਲਓ ਇੱਕ ਸੈਕਿੰਡ ਦੇ ਲਈ ਤਾਂ ਬਹੁਤ ਸ਼ਾਨਦਾਰ ਪੀਸ ਨੇ। ਆ ਲਓ, ਕਰੋ ਚੈੱਕ। ਤਾਂ ਬੜੇ ਤੇ ਕੋਰੀਅਰ ਪੰਜਾਬ ਦੇ ਵਿੱਚ ਫ੍ਰੀ ਕਰਤਾ ਜੀ ਆਪਾਂ। ਗਰਮ ਸੂਟ ਨੇਗੇ, ਉੱਪਰ ਦੀ ਪਾਉਣ ਦੀ ਕੁਛ ਲੋੜ ਨਹੀਂ। ਸੂਟ ਤੇ ਇੰਨੇ ਪੈਸੇ ਲਾਓਗੇ ਤੇ ਪਾਇਆ ਫੇਰ ਹੀ ਦਿਖੇ, ਉੱਪਰ ਹੀ ਜੈਕਟਾਂ ਪਾੜੀਆਂ, ਸੂਟ ਪਾਏ ਦਾ ਫਾਇਦਾ ਹੀ ਕੋਈ ਨਹੀਂਗਾ ਜੀ। ਜੋ ਤੁਹਾਨੂੰ ਪਲਾਜ਼ੋ ਦੀ ਖਾਸੀਅਤ ਦੱਸ ਦਵਾਂ, ਦੇਖੋ, ਇੱਕ ਸਾਈਡ ਤੇ ਇਲਾਸਟਿਕ ਹੈ ਜੀ, ਇੱਕ ਸਾਈਡ ਤੇ ਪਲੇਨ ਆ। ਐਡਜਸਟੇਬਲ ਪੈਂਟ ਪਲਾਜ਼ੋ ਹੁੰਦੇ ਆ। ਲਓ ਜੀ, ਪਾਕਿਸਤਾਨੀ ਸੂਟ ਉੱਪਰ ਬਿਲਕੁਲ ਵੱਖਰੀ ਚੀਜ਼, ਬਰਫੀ ਕੱਟ ਬਣਿਆ ਹੋਇਆ ਪੂਰਾ ਪੀਸ ਨੇੜੋਂ ਕਰਕੇ ਤੁਹਾਨੂੰ ਦਿਖਾ ਦਿੰਨੇ ਆ ਜੀ। ਆਂਦੇ ਜੀ ਫਿਰ ਪਾਕਿਸਤਾਨੀ ਸੂਟ, ਸਾਰੇ ਪਾਕਿਸਤਾਨੀ ਸੂਟ ਦੇ ਆਰਟੀਕਲ ਆ ਗਏ ਗਰਮ ਦੇ ਵਿੱਚ ਪੂਰੇ ਆਪਣੇ ਕੋਲੇ। ਤੁਹਾਨੂੰ ਸਾਰੇ ਪੀਸ ਖੋਲ ਕੇ ਦਿਖਾਉਂਦੇ ਆ। ਵੀਡੀਓ ਕਰ ਲਿਓ ਪਹਿਲਾਂ ਸ਼ੇਅਰ ਤੇ ਨਾਲ ਹੀ ਕਰ ਦਿਓ ਲਾਈਕ ਤੇ ਕਮੈਂਟ ਸੋਹਣਾ ਜਿਹਾ ਇੱਕ। ਆ ਲਓ ਜੀ, ਸਭ ਤੋਂ ਪਹਿਲਾਂ ਪਾਕਿਸਤਾਨੀ ਸੂਟ। ਆ ਲਓ ਜੀ, ਕਰ ਲਓ ਚੈੱਕ, ਵੈਰਾਈਟੀ ਚੈੱਕ ਕਰ ਲਓ। ਵਿਦ ਸਟਾਲ ਆ, ਵਿਦ ਪਲਾਜ਼ੋ ਆ, ਪ੍ਰੋਪਰ ਸਾਈਜ਼ ਹੋਣਗੇ ਸਾਰੇ। ਪਲਾਜ਼ੋ ਬਹੁਤ ਹੀ ਪਿਆਰਾ, ਤੁਸੀਂ ਆ ਦੇਖੋ ਡਿਜ਼ਾਈਨਿੰਗ ਕਿੰਨੀ ਪਿਆਰੀ ਹੈ ਜੀ। ਪ੍ਰੋਪਰ ਮੈਚਿੰਗ ਹੈ ਇਹਦੇ ਨਾਲ, ਸੂਟ ਦੇ ਨਾਲ। ਸੇਮ ਬਾਜੂ ਦਾ ਡਿਜ਼ਾਈਨ ਆ ਗਿਆ, ਨੀਚੇ ਆ ਲੌਂਗ ਡਿਜ਼ਾਈਨ ਆ ਗਿਆ ਤੇ ਨਾਲ ਹੀ ਆ ਗਿਆ ਨੀਚੇ ਪਲਾਜ਼ੋ ਦਾ ਡਿਜ਼ਾਈਨ। ਸਟਾਲ ਵੀ ਬਹੁਤ ਪਿਆਰਾ ਹੈਗਾ, ਤੁਹਾਨੂੰ ਦਿਖਾ ਦਈਏ ਜੀ ਇੱਕ ਵਾਰੀ ਫਿਰ ਚੈੱਕ। ਆ ਲਓ, ਪਿਆਰਾ ਰੰਗ ਆ ਸਟਾਲ ਦਾ, ਬਹੁਤ ਹੀ ਸ਼ਾਨਦਾਰ ਸੋਹਣਾ ਪਿਆਰਾ ਜਿਹਾ ਰੰਗ ਆ, ਬਹੁਤ ਪਿਆਰਾ ਰੰਗ ਹੈਗਾ। ਸਭ ਤੋਂ ਵੱਧ ਸੇਲ ਹੋਣ ਵਾਲਾ ਸੂਟ ਸਾਡੇ ਕੋਲ ਇਹ ਹੈਗਾ। ਡਿਜ਼ਾਈਨਿੰਗ ਬਹੁਤ ਸੋਹਣੀ। ਉਸ ਤੋਂ ਬਾਅਦ ਆ ਗਿਆ ਅਗਲਾ ਕਲਰ, ਦੇਖੋ ਕਿੰਨਾ ਸੋਹਣਾ ਹੈਗਾ, ਬਿਲਕੁਲ ਲਾਜਵਾਬ, ਕਿਆ ਬਾਤਾਂ ਹੀ ਹੈ ਜੀ। ਕਰੋ ਚੈੱਕ। ਆ ਲਓ, ਵੈਨ ਕਾਲਰ ਉੱਪਰ ਲੱਗਿਆ ਹੋਇਆ ਹੈਗਾ, ਕਿਆ ਬਾਤਾਂ ਹੀ ਚੀਜ਼ ਹੈ। ਬਾਜੂ ਦਾ ਡਿਜ਼ਾਈਨ ਆ, ਲੰਮੀ ਥੱਲੇ ਤੱਕ ਕਢਾਈ ਹੋਈ ਵੀ ਹੈ। ਤੇ ਉਸ ਤੋਂ ਬਾਅਦ ਆ ਗਿਆ ਪਲਾਜ਼ੋ, ਕਿਆ ਬਾਤਾਂ ਆ, ਕਿਆ ਸ਼ਾਨਦਾਰ ਚੀਜ਼ ਨਿਕਲੀ ਹੈ ਪਲਾਜ਼ੋ ਦੀ। ਆ ਲਓ ਜੀ, ਕਰ ਲਓ ਚੈੱਕ। ਫੁੱਲ ਲਾਈਕਰਾ ਹੈਗਾ, ਕੋਈ ਬੈਠਣ ਕਰਨ ਪੂਰਾ ਓਕੇ ਹੈ, ਕੋਈ ਕੰਫਰਟ ਫੁੱਲ ਚੀਜ਼ ਹੈ, ਕੋਈ ਦਿੱਕਤ ਨਹੀਂ ਆਊਗੀ ਤੁਹਾਨੂੰ। ਤੇ ਨਾਲ ਹੀ ਆ ਗਿਆ ਸਟਾਲ। ਜਿੰਨੇ ਵੀ ਤੁਹਾਨੂੰ ਸੂਟ ਦੇਣੇ ਆ, ਸਾਰੇ ਵਿਦ ਸਟਾਲ ਦੇਣੇ ਆ, ਓਕੇ ਰਿਪੋਰਟ ਚੀਜ਼ਾਂ ਨੇ। ਨਾਲ ਹੀ ਪਲਾਜ਼ੋ, 3 ਪੀਸ ਸੂਟ ਹੈ ਜੀ, ਬਿਲਕੁਲ ਓਕੇ ਰਿਪੋਰਟ ਚੀਜ਼ਾਂ ਨੇ। ਦੇਖੋ ਕਿੰਨੇ ਸ਼ਾਨਦਾਰ ਡਿਜ਼ਾਈਨ ਨੇਗੇ। ਕੱਲਾ ਕੱਲਾ ਪੀਸ ਖੋਲ ਕੇ ਦਿਖਾਵਾਂਗੇ, ਵੀਡੀਓ ਨਾਲ ਬਣੇ ਰਹੋ। ਕਰ ਲਓ ਅਗਲਾ ਪੀਸ ਚੈੱਕ ਜੀ। ਲਓ ਜੀ, ਗ੍ਰੀਨ ਦੇ ਨਾਲ ਮੈਚਿੰਗ ਆ, ਕਿਆ ਬਾਤਾਂ ਹੀ ਹੈਗੀ। ਕਰ ਲਓ ਚੈੱਕ। ਆ ਲਓ ਜੀ, ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ ਆ, ਬਿਲਕੁਲ ਅਲੱਗ-ਅਲੱਗ। ਉੱਪਰ ਸੂਟ ਚੱਕ ਕੇ ਦਿਖਾਵਾਂ ਤੁਹਾਨੂੰ, ਉੱਭਰਦਾ ਉੱਪਰ ਨੂੰ ਜਿਹੜੀ ਡਿਜ਼ਾਈਨਿੰਗ ਹੋਈ ਹੈ, ਪੂਰੀ ਉੱਪਰ ਨੂੰ ਉੱਠਦੀ ਹੈ ਸੂਟ ਦੇ ਉੱਪਰ। ਧਿਆਨ ਨਾਲ ਦੇਖਿਓ ਜੀ ਪੂਰੀ ਵੀਡੀਓ, ਉੱਪਰ ਨੂੰ ਉੱਠਦੀ ਹੈ ਪੂਰੀ ਡਿਜ਼ਾਈਨਿੰਗ, ਅਲੱਗ ਜਿਹੀ ਚੀਜ਼ ਆ। ਬੈਕ ਫਰੰਟ ਦੋਨੋਂ ਹੀ ਆ। ਆ ਲਓ ਜੀ, ਇਹ ਕਰਾਚੀ ਵਾਲੇ ਸੂਟ ਪਾਕਿਸਤਾਨੀ, ਇਹਨਾਂ ਨੂੰ ਕਹਿੰਦੇ ਆ ਜੀ ਕਰਾਚੀ ਸੂਟ ਪਾਕਿਸਤਾਨੀ। ਆ ਲਓ, ਕਰ ਲਓ ਚੈੱਕ। ਤੇ ਨਾਲ ਆ ਗਿਆ ਪਲਾਜ਼ੋ, ਦੇਖੋ ਕਿੰਨਾ ਸ਼ਾਈਨ ਦਿੰਦਾ ਪਿਆ ਜੀ ਪਲਾਜ਼ੋ। ਤੇ ਨਾਲ ਆ ਗਿਆ ਸਟਾਲ, ਓਕੇ ਰਿਪੋਰਟ ਪੀਸ ਹੈ ਜੀ। ਜਿਹੜਾ ਵੀ ਤੁਹਾਨੂੰ ਪੀਸ ਪਸੰਦ ਹੋਵੇ, ਸਕਰੀਨਸ਼ਾਟ ਲਾ ਕੇ ਆਪਣੇ ਨੰਬਰ ਤੇ ਪਾ ਦਿਓ WhatsApp ਵਾਲੇ ਤੇ। ਕੋਰੀਅਰ ਪੰਜਾਬ ਦੇ ਵਿੱਚ ਫ੍ਰੀ ਕਰਤਾ ਜੀ ਆਪਾਂ। ਆ ਲਓ, ਉਸ ਤੋਂ ਬਾਅਦ ਕਰ ਲਓ ਅਗਲਾ ਪੀਸ ਚੈੱਕ।
ਕਿਆ ਬਾਤਾਂ ਪੀਸ ਹੈ ਜੀ। ਡਿਜ਼ਾਈਨਿੰਗ ਚੈੱਕ ਕਰ ਲਓ। ਸਟਾਕ ਲਗਾਤਾਰ ਨਵੇਂ ਆ ਰਹੇ ਆਪਣੇ ਕੋਲੇ। ਵੀਡੀਓ ਹਰ ਰੋਜ਼ ਅਪਡੇਟ ਹੁੰਦੀ ਹੈ ਤੇ ਬਹੁਤ ਵਧੀਆ ਪਿਆਰ ਦੇ ਰਹੇ ਹੋ। ਫਟਾਫਟ ਵੀਡੀਓ ਕਰ ਦਿਓ ਸ਼ੇਅਰ ਤੇ ਫਟਾਫਟ ਕਰ ਦਿਓ ਨਾਲ ਹੀ ਆਰਡਰ। ਸਟਾਲ ਦਿਖਾਵਾਂ ਤੁਹਾਨੂੰ ਇਹਦਾ, ਬਹੁਤ ਪਿਆਰਾ ਜੀ ਪੂਰਾ, ਸਾਈਜ਼ਸ ਪੂਰੇ ਬਿਲਕੁਲ ਓਕੇ ਹੋਣਗੇ। ਨਾਲ ਲਓ, ਕਰ ਲਓ ਚੈੱਕ। 70 ਇੰਚ ਲੰਬਾਈ ਵਾਲਾ ਪੂਰਾ ਸਟਾਲ ਪ੍ਰੋਪਰ ਸਾਈਜ਼ ਹੋਊਗਾ। ਪੂਰਾ ਧਿਆਨ ਨਾਲ ਸਟਾਲ ਨੀਚੋਂ ਨਿਗਾਹ ਮਾਰ ਲਿਓ ਜੀ। ਹੈਲੋ, ਓਕੇ ਰਿਪੋਰਟ ਪੀਸ ਹੈ ਜੀ। ਨਾਲ ਹੀ ਆ ਗਿਆ ਇਹਦਾ ਪਲਾਜ਼ੋ, ਫੁੱਲ ਲੈਂਥ ਦੇ ਵਿੱਚ, ਲੰਬਾਈ ਚੌੜਾਈ ਬਿਲਕੁਲ ਓਕੇ। ਉਸ ਤੋਂ ਬਾਅਦ ਆ ਗਿਆ ਅਗਲਾ ਡਿਜ਼ਾਈਨ ਬਰਫੀ ਕੱਟ ਦੇ ਵਿੱਚ, ਬਿਲਕੁਲ ਅਲੱਗ ਚੀਜ਼ ਆਈ ਹੈ ਜੀ। ਆ ਲਓ ਕਾਜੂ ਕਤਰੀ। ਲਓ ਜੀ, ਪਾਕਿਸਤਾਨੀ ਸੂਟ ਉੱਪਰ ਬਿਲਕੁਲ ਵੱਖਰੀ ਚੀਜ਼, ਬਰਫੀ ਕੱਟ ਬਣਿਆ ਹੋਇਆ ਪੂਰਾ ਪੀਸ ਨੇੜੋਂ ਕਰਕੇ ਤੁਹਾਨੂੰ ਦਿਖਾ ਦਿੰਨੇ ਆ ਜੀ। ਆ ਲਓ, ਇਹ ਆ ਗਿਆ ਇਹਦਾ ਬਾਜੂ ਦਾ ਡਿਜ਼ਾਈਨ। ਵਿਆਹ ਸ਼ਾਦੀ ਤੇ ਬਰਫੀ ਖਾਣ ਵੇਲੇ ਤੇ ਨਾਲ ਹੀ ਆ ਸੂਟ ਪਾਇਆ ਹੋਵੇ, ਸਵਾਦ ਹੀ ਵੱਖਰਾ ਆਊਗਾ। ਓਕੇ ਰਿਪੋਰਟ ਚੀਜ਼ ਆ ਬਿਲਕੁਲ। ਆ ਲਓ ਜੀ, ਨਾਲ ਆ ਗਿਆ ਇਹਦਾ ਪਲਾਜ਼ੋ, ਨਾਲ ਹੀ ਪ੍ਰੋਪਰ ਮੈਚਿੰਗਾਂ ਨੇ ਸਾਰੀਆਂ, ਕੋਈ ਅਲੱਗ-ਅਲੱਗ ਨਹੀਂ ਹੋਊਗਾ, ਸੇਮ ਕੱਪੜਾ ਸੇਮ ਮੈਚਿੰਗ ਹੋਊਗੀ। ਨਾਲ ਆ ਗਿਆ ਸਟਾਲ ਪੂਰਾ ਤੇ ਰੇਟ ਬਹੁਤ ਜਾਇਜ਼ ਨੇ ਕਿ ਤੁਹਾਨੂੰ ਦੱਸਦੇ ਵੀਡੀਓ ਦੇ ਐਂਡ ਤੇ। ਬਿਲਕੁਲ ਜਾਇਜ਼ ਰੇਟਾਂ ਦੇ ਉੱਪਰ ਲੈ ਕੇ ਆਏ ਤੁਹਾਡੇ ਵਾਸਤੇ ਪਾਕਿਸਤਾਨੀ ਸੂਟ, ਨਵੇਂ ਨਵੇਂ ਡਿਜ਼ਾਈਨ, ਨਵੇਂ ਨਵੇਂ ਕਲਰ। ਲਓ ਜੀ, ਰਾਇਲ ਬਲੂ ਕਲਰ, ਸ਼ਾਈਨ ਦੇਖੋ ਪੀਸ ਦੀ, ਰਾਇਲ ਬਲੂ ਕਲਰ ਦੇ ਵਿੱਚ ਬਿਲਕੁਲ ਓਕੇ ਰਿਪੋਰਟ ਪੀਸ ਹੈਗਾ। ਬੈਨ ਕਾਲਰ ਬਣਿਆ, ਬੈਕ ਫਰੰਟ ਸੇਮ ਆਊਗੀ, ਧਿਆਨ ਨਾਲ ਦੇਖ ਲਿਓ ਜੀ, ਕਰ ਲਿਓ ਓਕੇ। ਲਓ ਜੀ ਲਓ, ਰਾਇਲ ਬਲੂ, ਰਾਇਲ ਲੁੱਕ ਦੇਣ ਵਾਸਤੇ ਜਿਹੜੀ ਭੈਣ ਨੇ ਪਾ ਲਿਆ ਪੂਰੀ ਰਾਇਲ ਲੁੱਕ ਆਊਗੀ। ਚਾਰ ਜਣੀਆਂ ਪੁੱਛਣਗੀਆਂ ਵੀ ਕਿੱਥੋਂ ਸੂਟ ਲਿਆਂਦਾਗਾ। ਆ ਲਓ ਜੀ, ਕਰ ਲਿਓ ਚੈੱਕ। ਇਹ ਆ ਗਿਆ ਨਾਲ ਇਹਦੇ ਸਟਾਲ। ਉਸ ਤੋਂ ਬਾਅਦ ਆ ਗਿਆ ਵਾਈਨ ਸ਼ੇਡ ਦੇ ਵਿੱਚ, ਬਿਲਕੁਲ ਓਕੇ ਰਿਪੋਰਟ ਪੀਸ। ਆ ਲਓ ਜੀ, ਵਾਈਨ ਸ਼ੇਡ 'ਚ ਪੂਰਾ ਗਰਮ ਸੂਟ ਹੈਗਾ। ਆ ਲਓ ਜੀ, ਡਿਜੀਟਲ ਪ੍ਰਿੰਟਿੰਗ ਹੋਈ ਵੀ ਉੱਪਰ, ਕੰਪਨੀ ਦੇ ਪੀਸ ਆ ਸਾਰੇ, ਕਰ ਲਿਓ ਚੈੱਕ। ਨਾਲ ਹੀ ਤੁਹਾਨੂੰ ਮੈਂ ਇਹਦੀ ਬੈਕ ਵੀ ਦਿਖਾ ਦਾਂ ਇੱਕ ਵਾਰੀ ਸੂਟ ਦੀ, ਸੇਮ ਬੈਕ ਫਰੰਟ ਹੋਊਗਾ। ਲਓ ਜੀ, ਆ ਗਿਆ ਸਟਾਲ, ਨਾਲ ਹੀ ਆ ਗਿਆ ਪਲਾਜ਼ੋ। ਸਾਈਜ਼ ਜਿਹੜੇ ਹੈਗੇ ਇਹਨਾਂ ਦੇ ਐਲ ਸਾਈਜ਼ ਤੋਂ ਲੈ ਕੇ 3XL ਤੱਕ। ਸੂਟ ਦੀ ਟੌਰ ਬਣਦੀ ਹੈ ਵਿਆਹ ਸ਼ਾਦੀਆਂ ਦੇ ਵਿੱਚ। ਬਾਹਲੇ ਗਰਮ ਸੂਟ ਨੇਗੇ, ਉੱਪਰ ਦੀ ਪਾਉਣ ਦੀ ਕੁਛ ਲੋੜ ਨਹੀਂ। ਸੂਟ ਤੇ ਇੰਨੇ ਪੈਸੇ ਲਾਓਗੇ ਤੇ ਪਾਇਆ ਫੇਰ ਹੀ ਦਿਖੇ, ਉੱਪਰ ਹੀ ਜੈਕਟਾਂ ਪਾ ਲਈਆਂ, ਸੂਟ ਪਾਏ ਦਾ ਫਾਇਦਾ ਹੀ ਕੋਈ ਨਹੀਂਗਾ ਜੀ। ਆ ਲਓ, ਉਹ ਚੀਜ਼ਾਂ ਨੇ ਇਹ। ਇਕੱਲੇ ਸੂਟ ਪਾ ਕੇ ਤੁਸੀਂ ਮੈਰਿਜ ਅਟੈਂਡ ਕਰੋ, ਚਾਹੇ ਡੇ ਹੋਵੇ ਚਾਹੇ ਨਾਈਟ ਹੋਵੇ, ਦੋਨੇ ਮੈਰਿਜ ਅਟੈਂਡ ਕਰ ਸਕਦੇ ਹੋ। ਬਿਲਕੁਲ ਓਕੇ ਰਿਪੋਰਟ, ਪੂਰੇ ਗਰਮ ਪੀਸ ਹੈ। ਤੁਹਾਨੂੰ ਵਿੱਚੋਂ ਕੱਪੜਾ ਦਾ ਇੱਕ ਵਾਰੀ ਦਿਖਾ ਦਵਾਂ। ਲਿਆ ਵੀ ਰਾਜੀ ਕੈਮਰਾ ਨੇੜੇ ਆ, ਦੇਖੋ ਪੂਰੇ ਹੈਵੀ ਸੂਟ ਨੇ, ਗਰਮ ਨੇ ਅੰਦਰੋਂ। ਵਿਆਹ ਸ਼ਾਦੀ ਤੇ ਇਕੱਲਾ ਸੂਟ ਪਾਇਆ ਫੇਰ ਹੀ ਜਚਣਾ ਜੀ, ਉੱਪਰ ਜੈਕਟ ਹੀ ਪਾ ਲਈ ਚੱਕ ਕੇ ਤੁਸੀਂ ਫਿਰ ਸੂਟ ਸਾਰੇ ਲੋਕ ਕਹਿਣਾ ਕਿ ਫਾਇਦਾ ਹੀ ਕੋਈ ਨਹੀਂ ਉਹ ਚੀਜ਼ ਲੈਣ ਦਾ ਜੀ। ਆ ਲਓ, ਆ ਗਿਆ ਪਲਾਜ਼ੋ ਤੇ ਨਾਲ ਆ ਗਿਆ ਸਟਾਲ। ਤੇ ਬਾਕੀ ਸਾਰੇ ਡਿਜ਼ਾਈਨਿੰਗ ਪੂਰੀ ਆ ਗਈ। ਇੱਕ ਦੋ ਆਰਟੀਕਲ ਨਵੇਂ ਆਏ ਆ, ਹੁਣੇ ਹੀ ਆਏ ਆ ਚੱਲਦੀ ਵੀਡੀਓ ਦੇ ਵਿੱਚ, ਉਹ ਤੁਹਾਨੂੰ ਦਿਖਾ ਦਵਾਂ। ਇਹ ਚ ਕਲਰ ਤੁਹਾਨੂੰ 4 ਤੋਂ 5 ਮਿਲ ਜਾਣਗੇ। ਲਓ ਜੀ, ਕਲਰ ਚੈੱਕ ਕਰ ਲਿਓ, ਬਿਲਕੁਲ ਨਵਾਂ ਕਲਰ, ਅਲੱਗ ਚੀਜ਼ ਆ। ਆ ਲਓ ਜੀ, ਕਰ ਲਿਓ ਚੈੱਕ, ਓਕੇ ਰਿਪੋਰਟ ਪੀਸ ਹੈਗਾ।
ਸਭ ਤੋਂ ਪਹਿਲਾਂ ਮੈਰਿਜ ਤੇ ਜਦੋਂ ਲਾਈਟਿੰਗ ਹੁੰਦੀ ਹੈ ਨਾ, ਸੂਟ ਆਪਦੇ ਆਪ ਚਮਕਦਾ ਜੀ ਪੂਰਾ ਪੂਰਾ ਦੱਬ ਕੇ ਚਮਕੂਗਾ ਸੂਟ। ਬਹੁਤ ਸੋਹਣੀ ਚੀਜ਼ ਹੈਗੀ। ਵਿਆਹ ਤੇ ਸਭ ਤੋਂ ਪਹਿਲਾਂ ਇੱਕੋ ਹੀ ਕੰਮ ਹੁੰਦਾ ਬੰਦੇ ਨੂੰ, ਜਾਣ ਸਾਰ ਫੋਟੋ ਕਰਾਉਣੀ ਹੁੰਦੀ ਹੈ, ਤੇ ਫੋਟੋ ਜੇ ਸੂਟ ਹੀ ਨਾ ਜਚਿਆ ਤਾਂ ਫਾਇਦਾ ਕੀ ਹੋਇਆ ਇੰਨੇ ਪੈਸੇ ਲਾਇਆਂ ਦਾ? ਲਓ ਜੀ, ਕਰ ਲਓ ਚੈੱਕ। ਆ ਲਓ, ਸਟਾਲ ਤੇ ਚੈੱਕ ਕਰ ਲਓ, ਲੰਬਾਈ ਚੌੜਾਈ ਪੂਰੀ ਹੋਊਗੀ, ਬਿਲਕੁਲ ਓਕੇ ਰਿਪੋਰਟ ਆ। ਦੋ ਤੁਹਾਨੂੰ ਕਲਰ ਦੇ ਦੇਣੇ ਇਹਦੇ ਵਿੱਚ, ਦੋਨੋਂ ਹੀ ਓਕੇ ਰਿਪੋਰਟ ਪੀਸ ਆ। ਲਓ ਜੀ, ਬੈਕ ਫਰੰਟ ਸੇਮ ਹੀ ਆਉਣੀ ਇਹਨਾਂ ਦੀ। ਆ ਲਓ, ਇਹ ਆ ਗਿਆ ਫਰੰਟ, ਇਹ ਆ ਗਈ ਬੈਕ। ਔਰ ਤੁਹਾਨੂੰ ਇਹਦੀ ਖਾਸੀਅਤ ਇੱਕ ਹੋਰ ਦੱਸ ਦਵਾਂ, ਅਰਸ਼ ਲਈ ਦਾ ਜੀ ਕੈਮਰਾ ਨੇੜੇ। ਆ ਦੇਖੋ ਜੀ, ਪ੍ਰਿੰਟਿੰਗ ਨਹੀਂ ਹੈਗੀ, ਨਾਲ ਉੱਪਰ ਕਢਾਈ ਵੀ ਹੋਈ ਹੈ। ਧਿਆਨ ਨਾਲ ਜੀ ਤੁਸੀਂ ਨਿਗਾਹ ਮਾਰ ਲਓ ਇੱਕ ਸੈਕਿੰਡ ਦੇ ਲਈ ਤਾਂ ਬਹੁਤ ਸ਼ਾਨਦਾਰ ਪੀਸ ਨੇ। ਆ ਲਓ, ਕਰੋ ਚੈੱਕ, ਬਾਜੂ ਤੇ ਗਲੇ ਤੇ ਸਾਰੇ ਆ ਕਢਾਈ ਹੋਈ ਵੀ ਹੈ ਜੀ। ਇਹ ਚੀਜ਼ਾਂ ਨੇ, ਇਹਨੂੰ ਕਹਿੰਦੇ ਪਾਕਿਸਤਾਨੀ ਸੂਟ। ਇਹ ਹੁੰਦੇ ਸਹੀ ਪਾਕਿਸਤਾਨੀ ਸੂਟ, ਇਹ ਕਰਾਚੀ ਵਾਲੇ ਮਿਲਦੇ ਆ। ਉਸ ਤੋਂ ਬਾਅਦ ਤੁਹਾਨੂੰ ਪਲਾਜ਼ੋ ਦੀ ਖਾਸੀਅਤ ਦੱਸ ਦਵਾਂ। ਦੇਖੋ, ਇੱਕ ਸਾਈਡ ਤੇ ਇਲਾਸਟਿਕ ਹੈ ਜੀ, ਇੱਕ ਸਾਈਡ ਤੇ ਪਲੇਨ ਆ, ਐਡਜਸਟੇਬਲ ਪੈਂਟ ਪਲਾਜ਼ੋ ਹੁੰਦੇ ਆ। ਤੇ ਉਸ ਤੋਂ ਬਾਅਦ ਰਿਹਾ ਸਟਾਲ। ਆ ਲਓ, ਕਰ ਲਓ ਚੈੱਕ ਸਟਾਲ ਵੀ, ਓਕੇ ਰਿਪੋਰਟ ਪੀਸ ਹੈ ਜਮਾ। ਲਓ, ਇਹ ਦੇਖੋ, ਪੂਰਾ ਸ਼ਾਨਦਾਰ ਸਟਾਲ ਆ। ਇਹ ਅਗਲਾ ਡਿਜ਼ਾਈਨ ਜੀ, ਵੈਨ ਕਾਲਰ ਦੇ ਵਿੱਚ, ਬਿਲਕੁਲ ਓਕੇ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਇੱਕ ਇੱਕ ਪਿਆਰਾ ਜਿਹਾ ਕਮੈਂਟ ਜਿਹਨੇ ਵੀ ਕਲਿੱਕ ਕੀਤੀ ਵੀਡੀਓ ਤੇ ਜਰੂਰ ਕਰ ਦਿਓ ਦੱਬ ਕੇ। ਆ ਲਓ ਜੀ, ਅਗਲਾ ਕਲਰ, ਨਾਲ ਆ ਗਿਆ ਇਹਦੇ ਸਟਾਲ, ਵੈਰਾਈਟੀ ਫੁੱਲ ਆ ਗਈ ਆ। ਤੇ ਉਸ ਤੋਂ ਬਾਅਦ ਆ ਗਿਆ ਅਗਲਾ ਡਿਜ਼ਾਈਨ, ਪੂਰਾ ਚਮਕ ਦਮਕ ਵਾਲਾ ਜੀ। ਜਿਹੜਾ ਵੀ ਵੀਰ ਜਾਂ ਭੈਣ ਵੀਡੀਓ ਸ਼ੇਅਰ ਕਰਕੇ ਪਿਆਰਾ ਜਿਹਾ ਕਮੈਂਟ ਕਰਕੇ ਆਊਗਾ, ਸਪੈਸ਼ਲ ਡਿਸਕਾਊਂਟ ਆ ਕੇ ਲੈ ਲਿਓ ਆਪਣੇ ਤੋਂ। ਮੈਂ ਕਿਹਾ ਬੇਫਿਕਰ ਰਹੋ ਤੁਸੀਂ। ਆ ਲਓ ਜੀ, ਕਰੋ ਚੈੱਕ ਸੂਟ, ਪੂਰਾ ਓਕੇ ਰਿਪੋਰਟ ਪੀਸ ਹੈਗਾ। ਆ ਲਓ ਜੀ, ਜੈਨੂਅਨ ਚੀਜ਼ਾਂ ਨੇ, ਬਿਲਕੁਲ ਜੈਨੂਅਨ ਚੀਜ਼ਾਂ ਜੀ। ਆ ਲਓ, ਕਰੋ ਚੈੱਕ, ਸਟਾਲ ਚੈੱਕ ਕਰ ਲਓ। ਪਾਕਿਸਤਾਨੀ ਸੂਟ ਹੈ ਜੀ, ਬਿਲਕੁਲ ਓਕੇ ਰਿਪੋਰਟ, ਪੂਰਾ ਕਰਾਚੀ ਦੇ ਵਿੱਚ ਕੱਪੜਾ ਹੈਗਾ, ਫੁੱਲ ਲਾਈਕਰਾ ਹੈਗਾ, ਈਜੀ ਵਾਸ਼ ਨੇ, ਓਕੇ ਰਿਪੋਰਟ ਚੀਜ਼ਾਂ ਨੇ, ਸਟਾਕ ਫੁੱਲ ਆ ਗਿਆ। ਸਿਰਫ ਤੁਹਾਨੂੰ ਮੈਂ ਪੰਜ ਸੱਤ ਪੀਸ ਨਿਗਾਹ ਕਰਵਾਏ ਆ ਸਿਲੈਕਟਡ। ਜੇ ਹੋਰ ਵੀ ਵੈਰਾਈਟੀ ਲੈਣੀ ਹੈ, ਵੀਡੀਓ ਕਾਲ ਤੁਸੀਂ ਕਰ ਲਓ ਸਾਡੇ ਸਾਨੂੰ 9 ਵਜੇ ਤੋਂ ਲੈ ਕੇ ਸ਼ਾਮ ਨੂੰ 5 ਵਜੇ ਤੱਕ। ਤੇ ਵੀਡੀਓ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਜਿਹੜੇ ਰੇਟ ਆ ਨਾ ਦੇਖੋ, 1399 ਰੁਪਏ, ਪੰਜਾਬ ਦੇ ਵਿੱਚ ਸ਼ਿਪਿੰਗ ਫ੍ਰੀ ਹੈ ਜੀ। ਮਿਲਦੇ ਹਾਂ ਅਗਲੀ ਵੀਡੀਓ ਤੇ, ਧੰਨਵਾਦ ਤੁਹਾਡਾ ਸਾਰਿਆਂ ਦਾ।